ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ ਹਾਂ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਤੁਹਾਡੇ ਲਈ। ਅੱਜ ਵਾਲੀ ਜਿਹੜੀ ਵੀਡੀਓ ਹੈਗੀ ਜੀ, ਉਹ ਤੇਈ ਚੌਂਹਠ ਅਤੇ ਉਨਾਹਠ ਚੁਰਾਨਵੇਂ ਕੈਂਡੀਡੇਟ ਲਈ ਹੈ। ਖੁਸ਼ਖਬਰੀ ਵਾਲੀ ਗੱਲ ਹੈ। ਕਿਰਪਾ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ, ਸਾਥੀ ਮਿੱਤਰਾਂ ਨਾਲ ਜ਼ਰੂਰ ਸਾਂਝਾ ਕਰੋ। ਠੀਕ ਹੈ ਜੀ, ਤਾਂ ਕੀ ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ। ਵਿਭਾਗ ਵੱਲੋਂ ਈਟੀਟੀ ਕਾਡਰ ਉਨਾਹਠ ਚੁਰਾਨਵੇਂ ਅਸਾਮੀ ਵਿਗਿਆਪਨ ਜਿਹੜਾ ਉਹ ਦਿੱਤਾ ਗਿਆ ਸੀ, ਜਿਸ ਨੂੰ ਅਪਲਾਈ ਕਰ ਵੀ ਦਿੱਤਾ ਗਿਆ ਸੀਗਾ। ਇਸ ਉਪਰੰਤ ਯੋਗ ਉਮੀਦਵਾਰਾਂ ਨੂੰ ਵੱਖ-ਵੱਖ ਮਿਤੀਆਂ ਸਕਰੂਟਨੀ ਲਈ ਸੱਦਾ ਦਿੱਤਾ ਗਿਆ ਸੀ। ਮਾਨਯੋਗ ਕੋਰਟ ਵੱਲੋਂ ਇੱਕ ਰਿਟ ਪਟੀਸ਼ਨ ਵੀ ਦਾਇਰ ਕੀਤੀ ਗਈ ਸੀ। ਉਸ ਤੋਂ ਬਾਅਦ ਦਸ ਬਾਰਾਂ ਚੌਵੀ ਨੂੰ ਹੁਕਮਾਂ ਦੀ ਪਾਲਣਾ ਕਰਦੇ ਹੋਏ ਉਨੱਤੀ category wise cut off merit ਅਨੁਸਾਰ ਸੰਬੰਧਿਤ ਉਮੀਦਵਾਰਾਂ ਨੂੰ ਅੱਠ ਇੱਕ ਦੋ ਹਜ਼ਾਰ ਪੱਚੀ ਨੂੰ ਸਵੇਰੇ, ਠੀਕ ਹੈ ਜੀ, ਭਾਵ ਜਿਹੜੇ ਵੀ ਉਨਾਹਠ ਚੁਰਾਨਵੇਂ ਈਟੀਟੀ ਕਾਡਰ ਦੇ ਕੈਂਡੀਡੇਟ ਸੀ, ਉਹਨਾਂ ਨੂੰ ਅੱਠ ਇੱਕ, ਭਾਵ ਅੱਠ ਜਨਵਰੀ ਦੋ ਹਜ਼ਾਰ ਪੱਚੀ ਨੂੰ ਸਵੇਰੇ ਦਸ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਦਫ਼ਤਰ ਡਾਇਰੈਕਟਰ ਭਰਤੀ ਡਾਇਰੈਕਟੋਰੇਟ ਪੰਜਾਬ ਨੇੜੇ ਸਰਕਾਰੀ Model Senior Secondary School, Phase three B one, S S A Nagar ਮੁੜ ਸਕਰੂਟਨੀ ਲਈ ਸੱਦਾ ਦਿੱਤਾ ਜਾਂਦਾ ਹੈ। ਠੀਕ ਹੈ ਜੀ, ਪਹਿਲਾਂ ਵੀ ਦੇਖੋ ਉਨਾਹਠ ਚੁਰਾਨਵੇਂ ਤੇ ਤੇਈ ਚੌਂਹਠ ਜਿਹੜੀ ਸਕਰੂਟਨੀ ਹੋ ਚੁੱਕੀ ਸੀ, ਪਰ ਦੁਬਾਰਾ ਤੋਂ ਜਿਹੜੀ ਕੱਟ ਲਿਸਟ ਉਹ ਜਾਰੀ ਕੀਤੀ ਗਈ ਹੈ, ਦੁਬਾਰਾ ਤੋਂ ਰਿਵਾਈਜ਼ ਕੀਤੀ ਗਈ ਹੈ, ਤੇ ਇਸ ਕਰਕੇ ਅੱਠ ਜਨਵਰੀ ਨੂੰ ਸਵੇਰੇ ਦਸ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਜਿਹੜਾ ਉਹ ਸਕਰੂਟਨੀ ਲਈ ਮੁੜ ਬੁਲਾਇਆ ਗਿਆ ਜੀ। ਅਜਿਹੇ ਉਮੀਦਵਾਰਾਂ ਨੂੰ ਵੀ ਸੱਦਾ ਦਿੱਤਾ ਜਾਂਦਾ ਹੈ ਜਿਨ੍ਹਾਂ ਵੱਲੋਂ ਐਨ ਆਈ ਓ ਐਸ ਤੋਂ ਡੀ ਐਲ ਈ ਡੀ ਦਾ ਕੋਰਸ ਕੀਤਾ ਹੋਇਆ ਹੈ ਅਤੇ ਉਹਨਾਂ ਵੱਲੋਂ ਇਸ ਭਰਤੀ ਵਿੱਚ ਅਪਲਾਈ ਕੀਤਾ ਹੋਇਆ ਹੈ। ਆਪਾਂ ਦੇਖਿਆ ਵੀ ਐਨ ਆਈ ਓ ਐਸ ਵੱਲੋਂ ਜਿਹੜੇ ਡੀ ਐਲ ਈ ਡੀ, ਇਹਨੂੰ ਵੀ ਇੱਕ ਈ ਟੀ ਟੀ ਦੇ ਦਰਜਾ ਦਿੱਤਾ ਗਿਆ ਸੀ। ਆਪਣੀ ਸਕਰੂਟਨੀ ਲਈ ਮਿਸਲਾਂ ਜਿਹੜਾ ਹੈਗਾ ਮਿਸਲ ਪਹਿਲਾਂ ਜਮ੍ਹਾਂ ਕਰਵਾਈ ਹੋਵੇ, ਪਹਿਲਾਂ ਕਰਵਾਈਆਂ ਗਈਆਂ ਸਕਰੂਟਨੀਆਂ ਵਿੱਚ ਹਾਜ਼ਰ ਹੋਵੇ। ਇਸ ਨੋਟਿਸ ਨਾਲ ਉਨੱਤੀ category wise cut off merit ਤੱਕ ਦੋ ਐਨ ਐਸ ਤੇ ਡੀ ਐਲ ਐਡ ਦਾ ਕੋਰਸ ਕੀਤੇ ਹੋਏ ਉਮੀਦਵਾਰਾਂ ਨੂੰ ਸਕਰੂਟਨੀ ਹਾਜ਼ਰ ਹੋਣਾ। ਠੀਕ ਹੈ ਜੀ, ਤਾਂ ਡੀ ਐਲ ਐਡ ਨੂੰ ਵੀ ਇਸ ਵਿੱਚ ਸ਼ਾਮਿਲ ਕੀਤਾ ਹੋਇਆ ਹੈ। ਜਿਹੜੇ ਐਨ ਓ ਐਸ ਤੋਂ ਡੀ ਐਲ ਐਡ ਕੀਤੀ ਹੋਈ ਹੈ, ਉਹ ਵੀ ਜਿਹੜੀ ਆਪਣੀ ਡਾਕੂਮੈਂਟੇਸ਼ਨ ਵਾਸਤੇ ਜਿਹੜਾ ਉਹ ਤਿਆਰ ਰਹਿਣ ਜੀ। ਕੱਟ ਆਫ ਮੈਰਿਟ ਤੋਂ ਨੀਚੇ ਦੋ ਮੈਰਿਟ ਤੇ ਉਮੀਦਵਾਰਾਂ ਨੂੰ ਇਸ ਸਕਰੂਟਨੀ ਦੌਰਾਨ ਨਾ ਹੀ ਬੁਲਾਇਆ ਗਿਆ ਹੈ ਅਤੇ ਨਾ ਹੀ ਵਿਚਾਰਿਆ ਜਾਏਗਾ। ਠੀਕ ਹੈ ਜੀ, ਇਸ ਤੋਂ ਬਾਅਦ ਜੇਕਰ ਕੋਈ ਕੈਂਡੀਡੇਟਸ ਹਾਜ਼ਰ ਨਹੀਂ ਹੁੰਦਾ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਨਹੀਂ ਬੁਲਾਇਆ ਜਾਊਗਾ। ਮਾਨਯੋਗ ਸੁਪਰੀਮ ਕੋਰਟ ਦੇ ਹੁਕਮਾਂ ਅਨੁਸਾਰ ਉਮੀਦਵਾਰ ਆਪਣੇ ਨਾਲ ਮਿਤੀ ਦਸ ਅੱਠ ਦੋ ਹਜ਼ਾਰ ਸਤਾਰਾਂ ਨੂੰ ਨੌਕਰੀ ਵਿੱਚ ਹਾਜ਼ਰ ਹੋਣ ਦਾ ਸਬੂਤ ਲਿਆਉਣਾ ਯਕੀਨੀ ਬਣਾਉਣਗੇ। ਠੀਕ ਹੈ ਜੀ, ਉਮੀਦਵਾਰ ਆਪਣੇ ਨਾਲ ਆਪਣੇ ਸਾਰੇ ਦਸਤਾਵੇਜ਼ ਸਮੇਤ ਐਨ ਓ ਐਸ ਨਾਲ ਸੰਬੰਧਿਤ ਦਸਤਾਵੇਜ਼ ਲੈ ਕੇ ਆਉਣਾ, ਭਾਵ ਜਿੰਨੇ ਵੀ ਤੁਹਾਡੇ ਕੋਲ ਡਾਕੂਮੈਂਟ ਹੁਣ ਤੱਕ ਹੋਏ ਆ ਜੀ ਅਪਲਾਈ ਕਰਨ ਤੋਂ ਲੈ ਕੇ, ਠੀਕ ਹੈ ਜੀ, ਉਸ ਤੋਂ ਬਾਅਦ ਜਿਹੜਾ ਹੈਗਾ ਤੁਹਾਡਾ ਐਲੀਜੀਬਿਲਟੀ ਵਾਲਾ ਜਿਹੜਾ ਹੈਗਾ ਡੀਐਮਸੀ, ਉਹ ਵੀ ਤੁਹਾਡਾ ਜਿਹੜਾ ਉਹ ਹੋਊਗਾ ਜੀ। ਤਾਂ ਤੁਸੀਂ ਦੇਖ ਸਕਦੇ ਹੋ ਕੱਟ ਲਿਸਟ ਜਿਹੜੀ ਉਹ ਉਨਾਹਠ ਚੁਰਾਨਵੇਂ ਦੀ ਜਾਰੀ ਹੋ ਚੁੱਕੀ ਹੈ ਜੀ।
ਆਹ ਉਹ ਕੱਟ ਲਿਸਟ ਹੈ, ਠੀਕ ਹੈ। ਇਸ ਕੱਟ ਲਿਸਟ ਦੇ ਅਕੋਰਡਿੰਗ ਤੁਸੀਂ ਜਿਹੜਾ ਆਪਣਾ ਨਾਮ ਦੇਖ ਕੇ, ਆਪਣੇ ਨੰਬਰ ਦੇਖ ਕੇ ਉੱਥੇ ਹਾਜ਼ਰ ਹੋ ਸਕਦੇ ਹੋ। ਓਪਨ ਕੈਟਾਗਰੀ 'ਚ ਇੱਕ ਸੌ ਚੌਵੀ ਜਾਂ ਇੱਕ ਸੌ ਚੌਵੀ ਤੋਂ ਉੱਪਰ ਵਾਲੇ ਅੰਕਾਂ ਨੂੰ ਬੁਲਾਇਆ ਗਿਆ ਜੀ। ਈ ਡਬਲਿਊ ਐਸ ਇੱਕ ਸੌ ਬਾਈ ਤੋਂ ਇੱਕ ਸੌ ਸੋਲਾਂ ਤੱਕ ਹੈ ਜੀ। ਐਸ ਸੀ ਆਰ ਓ, ਠੀਕ ਹੈ ਜੀ, ਇੱਕ ਸੌ ਬਾਈ ਤੋਂ ਇੱਕ ਸੌ ਚੌਦਾਂ ਤੱਕ। ਬੀ ਸੀ ਇੱਕ ਸੌ ਬਾਈ ਤੋਂ ਇੱਕ ਸੌ ਸੋਲਾਂ ਤੱਕ ਹੈ। ਪੀ ਐਚ ਆਰਥੋ, ਠੀਕ ਹੈ ਜੀ, S C M and B ਇੱਕ ਸੌ ਚੌਵੀ ਤੋਂ ਘੱਟ ਅੰਕਾਂ ਵਾਲੇ ਸਾਰੇ ਉਮੀਦਵਾਰ। ਜਨਰਲ ਈ ਐਸ ਐਮ। ਤਾਂ ਤੁਸੀਂ ਦੇਖ ਸਕਦੇ ਹੋ, ਚਾਹੇ ਤਾਂ ਸਕਰੀਨਸ਼ਾਟ ਲੈ ਸਕਦੇ ਹੋ ਜੀ, ਠੀਕ ਹੈ ਜੀ। ਤਾਂ ਲੰਮੇ ਇੰਤਜ਼ਾਰ ਤੋਂ ਬਾਅਦ ਦੁਬਾਰਾ ਫਿਰ ਜਿਹੜਾ ਵਿਭਾਗ ਨੇ ਥੋੜ੍ਹੀ ਜਿਹੀ ਸੁਣਵਾਈ ਕੀਤੀ ਹੈ, ਠੀਕ ਹੈ ਜੀ। ਤਾਂ ਹਾਲਾਂਕਿ ਇਹ ਥੋੜ੍ਹਾ ਜਿਹਾ ਜਿਵੇਂ ਕਹਿ ਦਈਏ ਵੀ ਆਪਾਂ ਵੀ ਵਿਚਾਰਿਆਂ ਦੀ ਭਕਾਈ ਹੀ ਹੋ ਰਹੀ ਹੈ, ਹਰਾਸਮੈਂਟ ਹੋ ਰਹੀ ਹੈ ਕਿ ਵਾਰ-ਵਾਰ ਸਕਰੂਟਨੀ ਦੂਹਰੀ ਵਾਰ ਤੋਂ ਬੁਲਾਇਆ ਗਿਆ, ਦੁਬਾਰੇ ਫਿਰ ਡਾਕੂਮੈਂਟੇਸ਼ਨ ਹੋਣੀ ਹੈ, ਹੈ ਨਾ। ਤਾਂ ਪਰ ਫਿਰ ਵੀ ਕਿਤੇ ਨਾ ਕਿਤੇ ਇਹ ਇੱਕ ਚੰਗੀ ਸੰਕੇਤ ਹੈ ਜਾਂ ਚੰਗਾ ਕਹਿੰਦੇ ਵੀ ਆਪਾਂ ਪਰਮਾਤਮਾ ਕਰੇ ਜਲਦੀ ਹੀ ਜਿਹੜਾ ਉਨਾਹਠ ਚੁਰਾਨਵੇਂ ਅਤੇ ਈ ਟੀ ਟੀ ਨੂੰ ਤੇਈ ਚੌਂਹਠ ਨੂੰ ਜਲਦੀ ਜੁਆਇਨ ਕਰਾਇਆ ਜਾਵੇ, ਆਪਣੇ ਆਪਣੇ ਸਟੇਸ਼ਨਾਂ 'ਤੇ ਹੋਣ ਅਤੇ ਉਹ ਨਵਾਂ ਸਾਲ ਉਹਨਾਂ ਲਈ ਜਿਹੜਾ ਉਹ ਵਾਕਈ ਨਵਾਂ ਸਾਬਿਤ ਹੋਵੇ। ਸੋ ਇਸੇ ਉਮੀਦ ਦੇ ਨਾਲ ਕਿ ਜਲਦੀ ਹੀ ਆਪਾਂ ਤੁਹਾਡੇ ਲਈ ਇੱਕ ਨਵੀਂ ਖਬਰ ਲੈ ਕੇ ਆਵਾਂਗੇ ਤੁਹਾਡੀ ਸਟੇਸ਼ਨ ਚੋਇਸ ਦੀ, ਸਟੇਸ਼ਨ ਚੋਣ ਦੀ। ਤਾਂ ਮਿਲਦੇ ਕਿਸੇ ਨਵੀਂ ਜਾਣਕਾਰੀ ਦੇ ਨਾਲ, ਤਦ ਤੱਕ ਲਈ ਧੰਨਵਾਦ।